ਗੰਮੀ ਵਿਚਾਰ, ਉਹ ਵੀ ਹੁਣ ਮੈਂ ਤੁਹਾਡੇ ਸਾਹਮਣੇ ਰੱਖਦੇ। ਸਾਹਿਬ ਕਹਿੰਦੇ ਨੇ ਕਿ ਮਨੁੱਖ ਹੁਣ ਪਵਿੱਤਰ ਕਿਵੇਂ ਹੋਵੇਗਾ? ਜਿਹੜੇ ਸਾਜ਼ੋ ਸਮਾਨ, ਤੌਰ ਤਰੀਕੇ ਅਪਣਾਏ ਜਾਂਦੇ ਨੇ, ਮਹਾਰਾਜ ਕਹਿੰਦੇ ਨੇ ਇਹਦੇ ਨਾਲ ਗੱਲ ਨਹੀਂ ਬਣੇਗੀ। ਝੂਠ ਨਾ ਰਾਗੀ, ਝੂਠ ਨਾ ਵੇਦੀ, ਝੂਠ ਨਾ ਚੰਦ ਸੂਰਜ ਕੀ ਭੇਦੀ। ਝੂਠ ਨਾ ਅੰਨੀ, ਝੂਠ ਨਾ ਨਾਈ, ਝੂਠ ਨਾ ਮੀਂਹ ਵਰੀਏ ਸਭ ਥਾਈ। ਝੂਠ ਨਾ ਧਰਤੀ, ਝੂਠ ਨਾ ਪਾਣੀ, ਝੂਠ ਨਾ ਪੌਣੇ ਮਾਹਿ ਸਮਾਣੀ। ਨਾਨਕ ਨਿਗੁਰਿਆਂ ਗੁਣ ਨਾਹੀ ਕੋਏ, ਮੂੰਹ ਫੇਰੀਏ ਮੂੰਹ ਝੂਠਾ ਹੋਏ। ਝੂਠ ਨਾ ਰਾਗੀ, ਰਾਗ ਗਾਣ ਨਾਲ ਝੂਠ ਨਹੀਂ ਲਹਿੰਦੀ, ਕਤਈ ਨਹੀਂ ਲਹਿੰਦੀ। ਇੱਥੇ ਤਾਨਸੇਨ ਜੈਸੇ ਵੀ ਮੈਲੇ ਹੀ ਰਹੇ ਮਨ ਦੇ। ਤਾਨਸੇਨ ਸਵਾਮੀ ਹਰੀਦਾਸ ਦਾ ਚੇਲਾ ਸੀ, ਹਿੰਦੂ ਸੀ, ਤੇ ਅਕਬਰ ਦੇ ਦਬਦਬਾ ਹੇਠ ਆ ਕੇ ਇਹਨੇ ਦੀਨ ਇਲਾਹੀ ਕਬੂਲ ਕਰ ਲਿਆ ਤੇ ਅਕਬਰ ਨੇ ਇਹਦਾ ਨਾਂ ਤਾਨਸੇਨ ਰੱਖ ਛੱਡਿਆ। ਮੁਸਲਮਾਨ ਬਣ ਗਿਆ ਸੀ ਤੇ ਦਬਿਆ ਹੀ ਰਿਹਾ। ਕੀ ਹੋਇਆ ਜੇ ਇਤਨਾ ਚੋਟੀ ਦਾ ਰਾਗੀ ਸੀ? ਕਹਿੰਦੇ ਨੇ ਉਹ ਮੇਘ ਮਲਾਰ ਗਾਉਂਦਾ ਸੀ ਤੇ ਬਰਖਾ ਹੋ ਜਾਂਦੀ ਸੀ, ਉਹ ਬਸੰਤ ਬਹਾਰ ਗਾਉਂਦਾ ਸੀ ਤੇ ਦਰਖਤ ਸੁੱਕੇ ਹਰੇ ਹੋ ਜਾਂਦੇ ਸਨ। ਇਸ ਤਰ੍ਹਾਂ ਦੀ ਉਸ ਦੇ ਨਾਲ ਕਹਾਣੀਆਂ ਨੇ। ਉਹ ਦੀਪਕ ਗਾਉਂਦਾ ਸੀ ਤੇ ਬੁਝਿਆ ਹੋਇਆ ਦੀਵਾ ਜਲ ਜਾਂਦਾ ਸੀ। ਇਸ ਤਰ੍ਹਾਂ ਦੀ ਸੰਗੀਤ ਦੀ ਦੁਨੀਆ 'ਚ ਚਰਚਾ ਹੈ। ਪਰ ਕੀ ਹੋਇਆ? ਰਾਗ ਦਾ ਧਨੀ ਸੀ, ਸਵਰ ਦਾ ਪੰਡਿਤ ਸੀ, ਸਵਰ ਦਾ ਉਸ ਨੂੰ ਬਹੁਤ ਵੱਡਾ ਗਿਆਨ, ਲੇਕਿਨ ਕੋਈ ਸੁੱਚਾ ਹੋ ਗਿਆ, ਕੋਈ ਬ੍ਰਹਮ ਗਿਆਨੀ ਬਣ ਗਿਆ, ਕੋਈ ਸੰਤ ਬਣ ਗਿਆ, ਕੋਈ ਰੱਬ ਦੇ ਨੇੜੇ ਹੋ ਗਿਆ। ਹਿੰਦੁਸਤਾਨ ਦੇ ਇਸ ਵਕਤ ਚੋਟੀ ਦੇ ਸੰਗੀਤਕਾਰ ਮੌਜੂਦ ਨੇ। ਸਿਤਾਰ ਦੀ ਦੁਨੀਆ ਵਿੱਚ ਰਵੀ ਸ਼ੰਕਰ ਦਾ ਕੋਈ ਮੁਕਾਬਲਾ ਨਹੀਂ। ਸ਼ਹਿਨਾਈ ਦੀ ਦੁਨੀਆ ਵਿੱਚ ਬਸਮਿੱਲੇ ਖਾਨ ਦੇ ਨਾਲ ਕੋਈ ਬੰਦਾ ਬਿਠਾਇਆ ਨਹੀਂ ਜਾ ਸਕਦਾ। ਤਬਲੇ ਦੀ ਦੁਨੀਆ ਦੇ ਸਿਖਰ ਤੇ ਪਹੁੰਚਿਆ ਇਸ ਵਕਤ ਅੱਲਾ ਰੱਖਾ। ਤੇ ਜਦ ਵਜਾਂਦੇ ਨੇ ਇਹ ਸ਼ਹਿਨਾਈ ਤੇ ਤਬਲਾ ਤੇ ਸਿਤਾਰ, ਲੋਕੀ ਦੰਗ ਰਹਿ ਜਾਂਦੇ ਨੇ, ਬਿਸਮਾਦ ਹੋ ਜਾਂਦੇ ਨੇ। ਤੇ ਇਹਨਾਂ ਦੀ ਜ਼ਿੰਦਗੀ ਕਦੀ ਨੇੜਿਓਂ ਦੇਖਣਾ।